ਜੇ ਤੁਸੀਂ ਇਹਨਾਂ ਦਿਨਾਂ ਦੇ ਵਿੱਚ ਕਣਕ ਬੀਜਦੇ ਹੋ ਤਾਂ ਉਹ 15 ਦਿਨ, ਇੱਥੋਂ ਤੱਕ ਕਈ ਵਾਰੀ 20-20 ਦਿਨ ਤੱਕ ਵੀ ਨਹੀਂ ਉੱਗਦੀ। ਤਾਂ ਕਣਕ ਸਾਡੀ ਜਲਦੀ ਉਗਾਵੇ, ਇਹਦੇ ਲਈ ਤੁਸੀਂ ਇਹ ਇੱਕ ਨਿੱਕਾ ਜਿਹਾ ਜਿਹੜਾ ਕੰਮ ਹੈ ਇਹ ਖੇਚ ਕਰ ਲਿਓ ਜੋ ਕਣਕ ਤੁਹਾਡੀ ਜਲਦੀ ਉੱਗੇਗੀ। ਤਾਂ ਮਤਲਬ ਕਿ ਇਹਨਾਂ ਦਿਨਾਂ 'ਚ ਇੱਕ ਇੱਕ ਦਿਨ ਕੀਮਤੀ ਹੈ ਅਤੇ ਤੁਹਾਡੀ ਕਣਕ ਜਲਦੀ ਉਗਾਉਣ ਦੇ ਲਈ ਅਸੀਂ ਜੇਕਰ ਇਹ ਦੋ ਚਾਰ ਗੱਲਾਂ ਨੂੰ ਮੰਨ ਲਈਏ ਤਾਂ ਸਾਡੀ ਕਣਕ ਬਹੁਤ ਜਿਹੜਾ ਹੈਗਾ ਵਧੀਆ ਇੱਕ ਇੱਕ ਦਾਣਾ ਉੱਗੇਗਾ ਅਤੇ ਜਲਦੀ ਉੱਗੇਗੀ। ਤਾਂ ਆਪਾਂ ਕੀ ਕਰਨਾ ਹੈਗਾ? ਸਭ ਤੋਂ ਪਹਿਲਾਂ ਕੀ ਕਰਨਾ ਹੈ ਕਿ ਜਿੰਨਾ ਤੁਸੀਂ ਬੀਜ ਕਿੱਲੇ ਦਾ ਪਾਉਣਾ ਉਹਨੂੰ ਤੋਲ ਲਓ। ਤੋਲੇ ਹੋਏ ਬੀਜ ਨੂੰ ਪਾਣੀ ਦੇ ਵਿੱਚ 4 ਤੋਂ 6 ਘੰਟੇ ਤੱਕ ਭਿਉਂ ਦਿਓ। 4 ਤੋਂ 6 ਘੰਟੇ ਤੱਕ ਬੀਜ ਭਿੱਜਿਆ ਰਹਿਣ ਤੋਂ ਬਾਅਦ 'ਚ ਇਸ ਨੂੰ ਪਾਣੀ ਤੋਂ ਬਾਹਰ ਕੱਢ ਲਓ ਅਤੇ ਜਦੋਂ ਪਾਣੀ ਸਾਰਾ ਇਹਦਾ ਨੁੱਚੜ ਗਿਆ ਤਾਂ ਇਹਨੂੰ ਪਤਲੀ ਪਤਲੀ ਕਰਕੇ ਕਿਸੇ ਜਗ੍ਹਾ 'ਤੇ ਖਿਲਾਰ ਦੇਵੋ ਅਤੇ 24 ਘੰਟੇ ਤੱਕ ਜਿਹੜਾ ਹੈਗਾ ਇਹਨੂੰ ਖਿਲਰੀ ਰਹਿਣ ਦੇਣਾ। ਮੈਂ ਕਿ ਭਿਉਣੇ ਕਿੰਨੇ ਘੰਟੇ ਹੈ? 4 ਤੋਂ 6 ਘੰਟੇ ਭਿਉਂ ਕੇ ਰੱਖਣਾ ਹੈ। ਉਸ ਤੋਂ ਬਾਅਦ ਦੇ ਵਿੱਚ 24 ਘੰਟੇ ਨੂੰ ਪਤਲੀ ਪਤਲੀ ਕਰਕੇ ਖਿਲਾਰ ਦੇਣਾ। ਹੁਣ ਇਹਦਾ ਦਾਣਾ ਮੋਟਾ ਹੋ ਜਾਏਗਾ, ਇਹਦੇ ਅੰਦਰ ਬਾਇਓਕੈਮੀਕਲ ਚੇਂਜਸ ਹੋਣੀਆਂ ਸ਼ੁਰੂ ਹੋ ਜਾਣਗੀਆਂ। ਤੁਸੀਂ ਆਪਣੀ ਡਰਿੱਲ ਦੀ ਐਡਜਸਟਮੈਂਟ ਕਰ ਲੈਣਾ। ਜੇਕਰ ਤੁਸੀਂ 45 'ਤੇ ਪਾ ਰਹੇ ਹੋ ਤਾਂ ਉਹਨੂੰ 55 'ਤੇ, 60 'ਤੇ ਜਾਂ ਉਹਦੇ ਵਿਚਾਲੇ ਜੋ ਵੀ ਹੁੰਦੀ ਹੈ ਐਡਜਸਟਮੈਂਟ ਵਾਲੀ ਚੈੱਕ ਕਰਕੇ ਉੱਤੇ ਕਰ ਲੈਣਾ, ਕਿਉਂਕਿ ਬੀਜ ਫੁੱਲ ਗਿਆ ਨਾ, ਫੁੱਲਿਆ ਬੀਜ 'ਤੇ ਥੋੜ੍ਹਾ ਡਰਿੱਲ ਦੇ ਉੱਤੇ ਬੀਜ ਦੀ ਮਾਤਰਾ ਵਧਾਉਣੀ ਪਊਗੀ। ਅਤੇ ਇੱਕ ਧਿਆਨ ਇਹ ਰੱਖਣਾ ਪਊਗਾ ਕਿ ਖਾਦ ਅਤੇ ਬੀਜ ਦੀ ਜਿਹੜੀ ਅਲੱਗ-ਅਲੱਗ ਡਬਲ ਡਰਿੱਲ ਹੋਣੀ ਚਾਹੀਦੀ ਹੈ, ਜਿਹਦੇ 'ਚ ਖਾਦ ਅੱਡ ਪੈਂਦੀ ਅਤੇ ਬੀਜ ਅੱਡ ਪੈਂਦਾ, ਕਿਉਂਕਿ ਜੇ ਖਾਦ ਅਤੇ ਬੀਜ ਇਕੱਠੀ ਕਰ ਦਿਓਗੇ ਤਾਂ ਸੁਕਾਉਣ ਦੇ ਨਾਲ ਕਣਕ ਸੁੱਕਣੀ ਨਹੀਂ, ਕਣਕ ਗਿੱਲੀ ਹੀ ਹੋਏਗੀ ਅਤੇ ਉਹਦੇ ਨਾਲ ਕੀ ਹੋਏਗਾ ਕਿ ਪਾਣੀ ਬਣ ਜਾਏਗਾ ਅਤੇ ਕਣਕ ਉੱਗਣੀ ਨਹੀਂ ਚੱਜ ਦੇ ਨਾਲ, ਡਰਿੱਲ 'ਚ ਲੰਘਣੀ ਨਹੀਂ, ਡਲੀਆਂ ਬਣ ਜਾਣੀਆਂ। ਦੂਸਰੀ ਗੱਲ, ਇਹਨਾਂ ਦਿਨਾਂ ਦੇ ਵਿੱਚ ਕਣਕ ਨੂੰ ਬਾਹਲੀ ਡੂੰਘੀ ਨਹੀਂ ਬੀਜੀਦਾ। ਜਿਹੜੀ ਡੂੰਘੀ ਕਣਕ ਹੈ ਉਹ ਜਲਦੀ ਨਹੀਂ ਉੱਗਦੀ ਅਤੇ ਨਾ ਹੀ ਕਿਉਂਕਿ ਸੂਰਜ ਘੱਟ ਨਿਕਲਦਾ, ਜਿੰਨੀ ਦੇਰ ਤੱਕ ਹੀਟ ਪਹੁੰਚਦੀ ਹੈ ਉਨੀ ਦੇਰ ਨੂੰ ਕੰਮ ਹੋ ਜਾਂਦਾ ਹੈ। ਜ਼ਿਆਦਾ ਡੂੰਘਾਈ 'ਤੇ ਨਹੀਂ ਬੀਜਣੀ। ਅਤੇ ਆਮ ਤੌਰ 'ਤੇ ਬਜ਼ੁਰਗ ਇਹ ਕਹਿੰਦੇ ਆ ਕਿ ਜੇ ਅਸੀਂ ਇਹਨਾਂ ਦਿਨਾਂ ਛਿੱਟੇ ਦੀ ਕਣਕ ਬੀਜਦੇ ਹਾਂ ਉਹ ਜ਼ਿਆਦਾ ਵਧੀਆ ਉੱਗਦੀ ਹੈ। ਕਿਸਮਾਂ ਬੜੇ ਹੀ ਧਿਆਨ ਦੇ ਨਾਲ ਸਿਲੈਕਟ ਕਰਨੀਆਂ। ਤੁਹਾਨੂੰ ਮੈਂ ਪਹਿਲਾਂ ਇੱਕ ਸ਼ਾਰਟ ਵੀਡੀਓ ਪਾ ਕੇ ਦੱਸ ਹੀ ਚੁੱਕਿਆ ਕਿ ਤੁਹਾਡੇ ਕੋਲ PBW 757 ਹੈਗੀ ਹੈ, HD 3298 ਹੈਗੀ ਹੈ, HI 1621 ਹੈ। ਬਾਕੀ ਕਈ ਕਿਸਾਨ ਵੀ 2851 ਹੀ ਵਰਤ ਰਹੇ ਹੈ, ਕੁਝ ਕਿਸਾਨ ਵੀ ਸ਼੍ਰੀ ਰਾਮ 252 ਦੀ ਵਰਤ ਰਹੇ। 2851 ਨੂੰ ਉੱਲੀ ਰੋਗ ਜ਼ਿਆਦਾ ਪੈਂਦਾ, ਉਹ ਧਿਆਨ ਰੱਖਣਾ। ਤੁਸੀਂ ਇਸ ਤਰੀਕੇ ਦੇ ਨਾਲ ਲਾਭ ਲੈ ਸਕਦੇ ਹੋ।